ਇਹ ਪਿੰਡ ਬਰਾਸ ਦੀ ਜ਼ਮੀਨ ਹੈ ਜੀ, ਬਡਾਲੀ ਅੱਲਾ ਸਿੰਘ ਤੇ ਰਸਤਾ ਆਉਂਦਾ। ਇਹ ਉਹ ਰਸਤਾ ਆ ਰਿਹਾ ਜਿੱਥੇ ਉਹ ਗੱਡੀ ਆ ਰਹੀ ਜਾ ਰਹੀ ਹੈ। ਉਹ ਰਸਤਾ ਆ ਗਿਆ ਦਰਖਤਾਂ ਕੋਲ ਤੇ ਬੜਾ ਮੇਨ ਰੋਡ। ਉਹ ਦੁਕਾਨਾਂ ਕੋਲ ਦੀ ਆਉਂਦਾ ਆਉਂਦਾ ਇਹ ਆਹ ਸੜਕ ਆ ਗਈ। ਸੜਕ ਤੇ ਆ ਕੇ ਆਹ ਜ਼ਮੀਨ ਹੈ, ਆਹ ਜ਼ਮੀਨ ਹੈ, 5 ਕਨਾਲਾਂ ਜ਼ਮੀਨ ਦੀਆਂ ਇਹ ਮੇਨ ਸੜਕ ਦੇ ਉੱਤੇ। ਆਹ ਦੇਖੋ, ਇਹ ਜ਼ਮੀਨ ਹੈ, ਇਹ ਸੜਕ ਹੈ, ਮੇਨ ਸੜਕ ਉਹ ਕੋਠੀਆਂ ਮੂਹਰੇ ਦੀ ਹੈ, ਰਸਤਾ ਉਹ ਆ ਗਈ। ਇਹ ਝੋਨੇ ਵਾਲੀ ਜ਼ਮੀਨ ਹੈ ਪੂਰੀ।
ਟਰਾਲੀ ਵਿਕਾਊ ਹੈ ਜੀ, 16x7 ਦੀ, 2025 ਮਾਡਲ, ਡਬਲ ਟਾਇਰ, ਹੈਵੀ ਕੈਂਚੀ, plasma bed, deluxe hook, rate 2,63,000, area Jalandhar Hoshiarpur road, Mandiala ਨੇੜੇ ਸ਼ਾਮ 84। ਜਿਹੜਾ ਵੀ ਭੈਣ ਭਰਾ ਇਸ ਟਰਾਲੀ ਨੂੰ ਖਰੀਦਣ ਵਾਸਤੇ ਜਾਊਗਾ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਊਗਾ, ਵੱਧ ਤੋਂ ਵੱਧ ਡਿਸਕਾਊਂਟ ਪਾਊਗਾ। ਨੰਬਰ ਨੋਟ ਕਰ ਲਓ ਜੀ, 7658030967। ਇਸ ਨੰਬਰ ਤੇ ਫੋਨ ਕਰਕੇ 16x7 ਦੀ ਟਰਾਲੀ 2,63,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਬਲੈਨੋ ਗੱਡੀ ਹੈ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਅੰਦਰੋਂ ਬਾਹਰੋਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖੋ ਜੀ, ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਜਿਹਦੇ ਵਿੱਚ ਤੁਸੀਂ ਗੱਡੀ ਘਰ ਬੈਠੇ ਹੀ ਦੇਖ ਸਕਦੇ ਹੋ ਜੀ। ਕੋਈ ਐਕਸੀਡੈਂਟ ਨਹੀਂ ਹੈਗਾ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਸਕ੍ਰੈਚ ਨਹੀਂ, ਗੱਡੀ ਵਧੀਆ ਓਕੇ ਕੰਡੀਸ਼ਨ ਦੀ ਹੈ, ਕਾਗਜ਼ ਵਗੈਰਾ ਡਨ ਨੇ। ਬਲੈਨੋ ਗੱਡੀ ਹੈ, ਟੌਪ ਮਾਡਲ 2012, 95% ਟਾਇਰ ਨੇ, 19,000 ਚੱਲੀ ਹੈ, ਰੇਟ ਹੈ 7,85,000, 7,85,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਗੁਰਦਾਸਪੁਰ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 91154 96477, 91154 96477। ਇਸ ਨੰਬਰ ਤੇ ਫੋਨ ਕਰਕੇ ਬਲੈਨੋ ਗੱਡੀ ਟੌਪ ਮਾਡਲ 2012, 19,000 ਚੱਲੀ, 7,85,000 ਦੇ ਵਿੱਚ ਖਰੀਦ ਸਕਦੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨਰੀ ਵੇਚਣੀ ਹੈ, ਜ਼ਮੀਨ ਹੈ, ਪਲਾਟ ਹੈ, ਕੋਠੀ ਹੈ, ਘਰ ਹੈ, ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ। 9877988446 ਚੈਨਲ ਦਾ WhatsApp number ਹੈ ਜੀ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਇੱਕ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਤਾਂ ਤੁਹਾਡੀ ਐਡ ਲਾ ਦਿੱਤੀ ਜਾਊਗੀ। 50 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, 1996 ਮਾਡਲ ਹੈ ਜੀ, ਇੰਜਨ ਗੇਅਰ ਦਾ ਓਕੇ, 90% ਟਾਇਰ, ਏਰੀਆ ਕੋਟਕਪੂਰਾ, ਰੇਟ 1,35,000, 1,35,000 ਰੁਪਏ ਰੇਟ ਰੱਖਿਆ ਗਿਆ। 90% ਟਾਇਰ ਨੇ, ਏਰੀਆ ਕੋਟਕਪੂਰਾ। 99148 44 ਪੂਰਾ 800। ਇਸ ਨੰਬਰ ਤੇ ਫੋਨ ਕਰਕੇ ਤੁਸੀਂ 50 farm track tractor 1996 model, engine gear ਦਾ ਓਕੇ, 90% ਟਾਇਰ ਨੇ, 1,35,000 ਚ ਖਰੀਦ ਸਕਦੇ ਹੋ। ਬੁਲਟ ਵਿਕਾਊ ਆ, 2022 ਮਾਡਲ, 6400 ਕਿਲੋਮੀਟਰ ਚੱਲਿਆ ਜੀ, ਪਿੰਡ ਧਨੌਲਾ ਬਰਨਾਲਾ, ਰੇਟ 1,75,000, ਬਾਕੀ ਮਾਣ ਤਾਨ ਮੌਕੇ ਤੇ ਕਰ ਦੇਣਗੇ। 1,75,000 ਰੁਪਏ ਰੇਟ ਰੱਖਿਆ ਗਿਆ ਜੀ, ਬਾਕੀ ਮਾਣ ਤਾਨ ਮੌਕੇ ਤੇ ਕਰ ਦੇਣਗੇ। ਪਿੰਡ ਧਨੌਲਾ ਬਰਨਾਲਾ ਦੇ ਵਿੱਚ ਹੈ ਜੀ। 9855209013 ਇਸ ਨੰਬਰ ਤੇ ਫੋਨ ਕਰਕੇ ਬੁਲਟ 2022 ਮਾਡਲ 1,75,000 ਰੁਪਏ ਵਿੱਚ ਖਰੀਦ ਸਕਦੇ ਹੋ। ਸੋਨਾਲੀਕਾ 60 RX 64 HP tractor ਵਿਕਾਊ ਹੈ ਜੀ। Double clutch, reverse PTO, 75% tyre, 2 speed, 29 ਘੰਟੇ ਚੱਲਿਆ ਜੀ, 2900 ਘੰਟਾ ਚੱਲਿਆ ਜੀ, 2900 ਘੰਟਾ ਚੱਲਿਆ। ਜਲੰਧਰ ਦਾ ਨੰਬਰ, ਏਰੀਆ ਫਗਵਾੜਾ, ਗੁਰਾਏ ਤੋਂ 6 ਕਿਲੋਮੀਟਰ, ਚਿੱਪ ਵਾਲੀ ਕਾਪੀ, ਫੁੱਲ ਗਾਰੰਟੀ, ਰੇਟ 4,85,000। 9417864874 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। 9 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਪਾਈਪਲਾਈਨ ਪਾਈ ਹੋਈ ਹੈ ਜੀ। ਪਿੰਡ ਦੀ ਨਿਆਈ ਵਾਲਾ ਵਾਹਣ ਹੈ ਜੀ, ਵਾਹਣ ਵੇਹਲਾ ਪਿਆ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 9 ਕਿੱਲੇ ਜ਼ਮੀਨ ਹੈ ਇਹ, ਪਾਈਪਲਾਈਨ ਪਾਈ ਹੋਈ ਹੈ ਜੀ। ਪਿੰਡ ਵਿੱਚ ਆਬਦੀ ਗਲੀ ਤੇ ਲੱਗਦਾ ਜੀ ਤੇ ਪਿੰਡ ਹੈਗਾ ਨੂਰਪੁਰ ਬੇਦੀ ਰੋਪੜ। ਰੇਟ ਹੈ ਜੀ 35 ਲੱਖ ਰੁਪਏ ਕਿੱਲੇ ਦਾ, 35 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਨੂਰਪੁਰ ਬੇਦੀ ਰੋਪੜ ਦਾ ਇਹ ਵਾਹਣ ਹੈ, 9 ਕਿੱਲੇ ਜ਼ਮੀਨ ਹੈ, ਵਿੱਚ ਮੋਟਰ ਹੈ, ਪਾਈਪਲਾਈਨ ਪਾਈ ਹੋਈ ਹੈ ਜੀ ਤੇ ਵਾਹਣ ਵਿਹਲਾ ਪਿਆ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਤੇ ਬਾਕੀ ਜੀ ਇਹ ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈਗੀ ਤੇ ਮਾਲਕ ਵੀਰ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ, 97818 13887, 97818 13887। ਇਸ ਨੰਬਰ ਤੇ ਫੋਨ ਕਰਕੇ ਤੁਸੀਂ 9 ਕਿੱਲੇ ਜ਼ਮੀਨ ਹੈ ਜਿਹੜੀ 35 ਲੱਖ ਨੂੰ ਕਿੱਲੇ ਹਿਸਾਬ ਨਾਲ ਖਰੀਦ ਸਕਦੇ ਹੋ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਦਾਂ ਹੀ ਸਪੋਰਟ ਕਰੋਗੇ। ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਜਿਹੜੀ ਦੇਖਣ ਨੂੰ ਮਿਲ ਸਕੇ। ਸੋ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ।
2016 ਮਾਡਲ ਹੈ ਜੀ, ਫਸਟ ਓਨਰ ਹੈ, ZDI push button ਹੈ, ਆਲ ਓਰੀਜਨਲ ਗੱਡੀ ਹੈ, ਨੌਨ ਐਕਸੀਡੈਂਟ ਹੈ, ਏਸੀ ਵਗੈਰਾ ਸਾਰਾ ਕੁਝ ਚਾਲੂ ਹੈ। ਟਾਇਰ ਪਏ ਨੇ 70 ਪੈਸੇ, ਕੰਪਨੀ ਫਿਟਡ ਅਲਾਏ ਵੀਲ ਹੈ ਤੇ ਬਾਕੀ ਆਪਣੇ ਇਹਦੇ ਬੈਕ ਕੈਮਰਾ ਆ ਗਿਆ ਕੰਪਨੀ ਫਿਟਡ। ਅੰਦਰੋਂ ਗੱਡੀ ਦੀ ਕੰਡੀਸ਼ਨ ਦੇਖੋ, ਇੰਟੀਰੀਅਰ ਦੀ ਬਹੁਤ ਸੋਹਣੀ ਗੱਡੀ ਹੈ, ਬਹੁਤ ਨਵੀਂ ਗੱਡੀ ਪਈ ਆ, ਪੁਸ਼ ਬਟਨ ਸਟਾਰਟ ਹੈ, 91,000 ਔਨ ਰਿਕਾਰਡ ਚੱਲੀ ਹੋਈ ਆ, ਏਅਰ ਬੈਗ ਆ, ਸਾਰੀ ਗੱਡੀ ਓਕੇ ਆ ਵੀਰੇ, ਕਿਤੇ ਕੋਈ ਰਸਟਿੰਗ ਨਹੀਂ ਹੈਗੀ। ਦੇਖੋ, ਇੰਜਨ ਗੱਡੀ ਦਾ ਬਹੁਤ ਸਾਫ਼ ਪਿਆ ਹੈਗਾ।
ਇੰਜਨ ਗੱਡੀ ਦਾ ਬਹੁਤ ਸਾਫ ਹੈ ਵੀਰੇ। ਫੱਟੀ ਸੀਲਡ ਹੈ, ਸੀਲਡ ਇੰਜਨ ਹੈ ਵੀਰੇ, ਕੋਈ ਕਮੀ ਨਹੀਂ।